ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਨਜਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ। ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮਨਜਿੰਦਰ ਸਿੰਘ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
70879 57407।
ਠੀਕ ਹੈ। ਤਹਿਸੀਲ ਆਪਣੀ ਅਜਨਾਲਾ ਦੇ ਪਰ ਲਾਗੇ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਆਪਣੀ।
ਹਾਂਜੀ, ਫਤਿਹਗੜ੍ਹ ਚੂੜੀਆਂ ਮੱਧੀਪੁਰੇ ਚੌਂਕ ਦੇ ਨਾਲ ਪਿੰਡ ਆਪਣਾ ਵੀਰ।
ਮੱਦੀਪੁਰੇ ਚੌਂਕ ਦੇ ਲਾਗੇ ਹੀ ਹੈ।
ਹਾਂਜੀ।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਇਦਾਂ ਹੀ ਆਪਾਂ ਕਰਨੀ ਹੈ। ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨਵਾਂ ਸੂਆ ਹੋਗਾ ਵੀਰ ਜੀ ਇਹਦਾ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ ਵੀਰ ਜੀ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ। ਇਹਨੂੰ ਸੂਈ ਨੂੰ ਵੀਰ 8-9 ਦਿਨ ਹੋ ਗਏ ਜੀ।
8-9 ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਪੱਕਾ ਕਿੰਨਾ ਤਿਆਰ ਜੀ?
ਦੁੱਧ ਵੀਰ ਜਿਹੜਾ ਠੰਡਾ ਕਰਕੇ ਲੀਟਰ ਵਾਲਾ ਦੁੱਧ ਉਹਦਾ 13-14 ਲੀਟਰ ਹੋਊਗਾ, 12 ਲੀਟਰ ਦੀ ਆਪਣੀ ਗਾਰੰਟੀ, ਠੰਡਾ ਕਰਕੇ ਦੁੱਧ 12 ਪੱਕਾ ਦੁੱਧ ਭਾਜੀ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ 12 ਲੀਟਰ।
ਹਾਂਜੀ।
ਠੀਕ ਹੈ। ਬਾਕੀ ਮੈਲੇ ਮੂਲੇ ਤੋਂ ਸ਼ੁਰੂ ਹੋ ਗਈ ਆ।
ਨਾਲੇ ਤੇ ਸ਼ੁਰੂ ਹੋਈ ਜੇ, ਬਾਕੀ ਸੀਲ ਠੰਡੀ ਬਹੁਤ ਜੇ ਆ ਵੇਖੋ,
ਆਹ ਦੇਖ ਸਕਦੇ ਜੀ, ਮੈਲੇ ਤੋਂ ਸ਼ੁਰੂ ਹਨ ਤੇ ਉਤਰਾ ਵੀ ਠੰਡੀ ਧੀਰੀ ਆ ਜਿਹੜੀ।
ਉਹ ਤਾਂ ਬਿਲਕੁਲ ਠੰਡੀ ਧੀਰੀ।
ਠੀਕ ਹੈ ਜੀ।
ਹਾਂਜੀ।
ਤੋਰੋ ਹਾਂ ਵੀਰ ਜੀ ਇੱਕ ਵਾਰੀ ਨਾ ਫਿਰ ਆਪਾਂ। ਮੌਕੇ ਤੇ ਪੱਕਾ ਦੁੱਧ ਜਿਹੜਾ 12 ਲੀਟਰ ਜਿਹੜਾ ਕਹਿੰਦੇ ਕਿ ਹੈਗਾ। ਬਾਕੀ ਸਾਰੀਆਂ ਸੂਈਆਂ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਬਾਕੀ ਮੈਲੇ ਮੂਲੇ ਤੋਂ ਲੰਘ ਕੇ ਹੋ ਸਕਦਾ ਹੋਰ ਦੁੱਧੋਂ ਵੱਧ ਵੀ ਜਾਵੇ। ਕਿੰਨਾ ਕੁ ਵੀਰ ਜੀ ਤੇਰੇ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜ਼ਿਆਦਾ ਨਹੀਂ ਆਉਂਦੇ, 15-16 ਲੀਟਰ ਤੇ ਆਰਾਮ ਨਾਲ ਕਰ ਜੂਗੀ।
ਤੇ ਮੁੱਲ
ਮੁੱਲ ਵੀਰ 42,000 ਕਰ।
42,000 ਕਰਨਾ ਵਿੱਚ ਮਾਨਤਾਨ ਕਿੰਨੇ ਦੇ ਦੇ ਦਈਏ?
ਹਾਂਜੀ। ਤੁਸੀਂ ਦੱਸ ਦਿਓ। 40 ਦੀ ਦੇ ਦਈਏ,
ਤੇ ਹੈਗੀ ਕੋਈ ਕਸਰ ਕਰਨੀ ਵਿੱਚੋਂ ਮੌਕੇ ਤੇ ਛੋਟ ਛਾਟ ਹੋ ਜਾਊਗੀ?
ਹੋ ਜਾਊਗੀ ਵੀਰ ਜੀ।
ਠੀਕ।
38,000 ਤੋਂ ਵੀਰ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਅੱਛਾ,
ਹਾਂਜੀ, 38,000 ਤੋਂ ਮਾਨਤਾਨ ਕਰਦਾ, ਮੋੜਦੇ ਨਹੀਂ ਕਿਸੇ ਭਰਾ ਨੂੰ।
ਠੀਕ ਹੈ ਜੀ।
ਹਾਂਜੀ।
38 ਚੋਂ ਕਹਿੰਦੇ ਮਾਨਤਾਨ ਕਰ ਦਿਆਂਗੇ। ਹੁਣ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ ਥਣ, ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ।
ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ 15-16 ਦਿਨ ਹੋ ਗਏ। ਉਹ ਵੱਛਾ ਮਗਰ, ਉਹ ਵਿਖਾ ਦਿਓ ਬਾਅਦ ਚ। ਉਰਲਾ ਜਿਹੜਾ
ਆਹ ਦੋਵੇਂ ਬੱਚੇ ਆ,
ਦੋਵੇਂ ਬੱਚੇ ਜੀ।
ਦੋ ਹੀ ਬੱਚੇ ਆ ਜਿਹੜੇ, ਬਾਕੀ ਦੋ ਬੱਚੇ ਤੋਂ ਬਿਨਾਂ ਹੀ ਆ। ਡੱਬਾ ਜਿਹੜਾ ਪਹਿਲੇ ਨੰਬਰ ਦਾ, ਦੂਸਰਾ ਇਹਦਾ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ ਮੌਕੇ ਤੇ?
ਇੱਕ ਦੁੱਧ ਵੀਰ ਜੀ 11 ਲੀਟਰ ਹੋਊਗਾ, 10 ਲੀਟਰ ਠੰਡਾ ਦੁੱਧ ਹੈਗਾ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਮੌਕੇ ਤੇ ਜਿਹੜਾ 10 ਲੀਟਰ ਇਹਦੇ ਕੋਲ ਦੁੱਧ ਤਿਆਰ ਦੱਸਦੇ। ਤੇ ਥਣ ਥੁਣ ਵੀਰ ਜੀ ਓਕੇ ਪੂਰੇ?
ਓਕੇ ਓਕੇ ਭਾਜੀ, ਬਿਲਕੁਲ ਸੀਲ ਠੰਡੀ ਹੈ ਵੀ।
ਠੀਕ ਹੈ ਵੀ ਠੰਡੀ ਧੀਰੀ ਹੈ ਜਿਹੜੀ, ਆਹ ਦੇਖ ਸਕਦੇ।
ਹਾਂਜੀ।
ਤੇ ਇਹਦਾ ਕਿੰਨਾ ਮੁੱਲ ਜੇ?
ਇਹਦਾ ਮੁੱਲ ਵੀਰ ਜੀ 45,000 ਰੁਪਈਆ ਦਾ।
45,000।
ਹਾਂਜੀ।
ਤੇ ਵਿੱਚੋਂ ਕਿੰਨਾ ਛੱਡਣਾ?
ਤੁਸੀਂ ਛਡਾ ਲਓ ਕਿੰਨਾ।
ਜੈਸ ਨੋ ਹੀ ਕਰ ਦਿਓ ਬਿਲਕੁਲ, ਕਿੰਨੇ ਦੀ ਦੇਣੀ?
ਚਲੋ ਜੀ, 40,000 ਤੋਂ ਛੋਟ ਕਰ ਦਾਂਗੇ।
ਅੱਛਾ, 40,000 ਤੇ ਛੋਟ ਕਰ ਦੋਗੇ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਕੱਦ ਕਾਠ ਵੇਖ ਲਓ ਮੇਰੇ ਖਿਆਲ ਦੀ।
ਦੱਸੀਏ ਵੀਰ ਜੀ ਇਹਦੇ ਬਾਰੇ?
ਇਹਦਾ ਵੀਰ ਜੀ ਵੈੜ ਸੂਪੀ ਜੇ ਕੋਈ 15-20 ਦਿਨ ਪਹਿਲਾਂ, ਬੱਚਾ ਇਹਦਾ 5 ਤਰੀਕ ਦਾ ਮਰ ਗਿਆ, ਆਪਾਂ ਕੋਲ ਵੀਡੀਓ ਵਗੈਰਾ ਸਭ ਕੁਝ ਹੈਗਾ।
ਅੱਛਾ, ਪਹਿਲਾਂ ਸੂਪੀ ਹੈ। ਅੱਛਾ
ਹਾਂਜੀ। ਤੇ ਹੁਣ ਮੌਕੇ ਤੇ ਦੁੱਧ 12 ਲੀਟਰ ਤਿਆਰ ਹੈ, ਦੁੱਧ 13-14 ਹੀ ਹੋਊਗਾ, ਜਿਹੜਾ 12 ਲੀਟਰ ਆਪਾਂ ਮਨਾ ਕੇ ਦੇ ਦੇਣਾ।
ਅੱਛਾ, ਠੀਕ ਹੈ।
ਹਾਂਜੀ। ਬਾਕੀ ਇਹ ਆ ਕਿ ਪਹਿਲੇ ਨੇ ਦੁੱਧ ਇਹਨੇ 18-19 ਲੀਟਰ ਚਵਾਇਆ ਸੀ।
ਇਹ ਆ ਕਿ ਠੀਕ ਹੈ।
ਹਾਂਜੀ। ਇਹ ਰਿਸ਼ਤੇਦਾਰਾਂ ਕੋਲ ਆਪਣੇ ਕੋਲ ਆਈ ਸੀ ਤੇ ਇਹ ਘੱਟ ਸੂਣ ਕਰਕੇ ਚਲੋ ਹੁਣ ਵੀ ਦੁੱਧ 20 ਕਰ ਜੂਗੀ।
ਹਾਂਜੀ,
ਅਜੇ ਤੁਹਾਨੂੰ ਪਤਾ ਵੀ ਦਿਨ 15-16 ਘੱਟ ਆ, ਦਿਨੋਂ ਦਿਨ ਦੁੱਧ ਤੇ ਆਉਣ ਡਈ ਜੀ।
ਦਿਨਾਂ ਪੂਰੇ ਦਿਨਾਂ ਤੇ ਆਉਣ ਤੇ ਜਿਹੜਾ ਦੁੱਧ ਕਰ ਜੂਗੀ ਹਨਾ।
ਹਾਂਜੀ ਹਾਂਜੀ।
ਘੱਟ ਸੂਪੀ ਜਿਹੜੇ 15 ਕੁ ਦਿਨ ਕਹਿੰਦੇ, ਤੇ ਉਹਦੇ ਕਰਕੇ ਥੋੜਾ ਹਜੇ ਦੁੱਧ ਵੀ ਫਿਰ ਉਸ ਹਿਸਾਬ ਨਾਲ ਇਹਨੇ ਵਧਣਾ। ਬੱਚਾ ਫਿਰ ਜਿਹੜਾ ਕਮਜ਼ੋਰ ਹੋਣ ਕਰਕੇ ਮਰ ਗਿਆ। ਉਸ ਤਰ੍ਹਾਂ ਮੌਸਮ ਠੰਡਾ ਠੰਡਾ ਹੀ। ਤੋਰ ਦੋ।
ਬਾਕੀ ਕੱਦ ਵੇਲ ਵੇਖ ਲਓ ਬੈਠ ਦੇ।
ਕੱਦ ਕਾਠ ਦੀ ਜਿਹੜੀ ਚੰਗੀ ਹੈ। ਬਾਕੀ ਵੀਡੀਓ ਵਗੈਰਾ ਵੀਰ ਜੀ ਨੇ ਕਹਿੰਦੇ ਕਿ ਸਾਰਾ ਕੁਝ ਹੈਗਾ, ਕੋਈ ਵੀਰ ਆਪਣੀ ਸਮਝਣਾ ਆਪਣੀ ਤਸੱਲੀ ਕਰਕੇ ਲੈ ਜੇ। ਉਸ ਤਰ੍ਹਾਂ ਜਿਹੜੇ ਪੂਰੇ ਚੰਗੇ ਬੋਡੀ ਸਟਰਕਚਰ ਦੀ ਹੈ, ਥੋੜਾ ਡਰਦੀ ਡਰਦੀ ਹੈ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਜੇ ਆਪਣੇ ਟਾਈਮ ਤੇ ਸੂੰਦੀ ਬੱਚਾ ਹੁੰਦਾ ਤੇ ਭਾਵੇਂ ਵੈੜ ਦਾ 75,000 ਵੀ ਕਰ ਲੈਂਦੇ, ਉਹ ਵੀ ਥੋੜਾ ਸੀ।
ਹਾਂਜੀ। ਅੱਛਾ
ਹੁਣ ਮੁੱਲ 55,000 ਦੀ ਦੇ ਦਾਂਗੇ ਵੀਰ ਜੀ।
ਅੱਛਾ, ਤੇ ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ। ਛੋਟ ਛਾਟ ਕਰ ਦਾਂਗੇ ਵੀਰ, ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਖੁੱਲਾ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਵੈੜ ਦੇ ਹਿਸਾਬ ਨਾਲ ਮੇਰਾ ਵੀਰ ਕੋਈ ਰੇਟ ਲਾਵੇ।
ਬਾਕੀ ਕੋਈ ਫੋਨ ਲਾਵੇ ਕੋਈ। ਠੀਕ ਹੈ। ਤੇ ਉਸ ਤਰ੍ਹਾਂ ਇਹ ਪੱਕੀ ਗਰੰਟੀ ਆ ਕਿ ਸੂਈ ਹੋਣੀ ਹੈ, ਤਾਜੀ ਆ?
ਹਾਂਜੀ। ਜੀ, ਆਪਾਂ ਕੋਲ ਵੀਡੀਓ ਵਗੈਰਾ ਸਭ ਕੁਝ ਹੈਗਾ।
ਠੀਕ ਹੈ ਜੀ।
ਹਾਂਜੀ, ਬਿਲਕੁਲ ਤਾਜ਼ੀ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ ਐਂਡ ਤੇ, ਇਹਦੇ ਕੋਲ ਕਿੰਨਾ ਹੈ ਦੁੱਧ?
ਦੇਖੋ ਦੁੱਧ ਵੀਰ ਜੀ 12 ਲੀਟਰ ਦੇ ਥੱਲੇ ਹੈਗਾ।
12 ਲੀਟਰ ਹੈਗਾ ਪੱਕਾ ਦੁੱਧ?
ਪੱਕਾ ਪੱਕਾ ਭਾਜੀ, ਦੋ ਟਾਈਮ ਚੋਏ ਕੋਈ ਭਾਵੇਂ 2 ਦਿਨ ਵੀਰ ਭਰਾ ਕੋਈ ਚੋਲੇ।
ਇਹਦਾ ਬੱਚਾ ਤੁਹਾਡੇ ਕੋਲ ਮਰਿਆ ਕਿ ਪਿੱਛੋਂ ਮਰਿਆ ਜੀ?
ਨਹੀਂ, ਇਹਦਾ ਬੱਚਾ ਵੀਰ ਜੀ ਪਿੱਛੋਂ ਮਰਿਆ ਹੈ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਤੇ ਉਤਰਾ ਥਣ ਤੁਹਾਨੂੰ ਪੂਰਾ ਹੀ ਆ?
ਪੂਰੇ ਆ ਥਣ ਵੀਰ ਜੀ, ਬਿਲਕੁਲ ਇੱਕ ਧਾਰ ਦਾ ਵੀ ਨਹੀਂ ਫਰਕ, ਮਾੜੀ ਜੀ ਨਾ ਸਾਈਡ ਵਿਖਾਉਂਦੀ ਹੈ, ਬਾਕੀ ਧਾਰਾਂ ਬਿਲਕੁਲ ਬਰਾਬਰ।
ਠੀਕ ਆ। ਧਾਰਾਂ ਕਹਿੰਦੇ ਪੂਰੀਆਂ, ਉਤਰਾ ਥੋੜੀ ਜਿਹੀ ਕਹਿੰਦੇ ਕਿ ਸਾਈਡ ਥੋੜੀ ਜਿਹੀ ਦਿਖਾਉਂਦੀ। ਬਾਕੀ ਇਹ ਵੀ ਤੁਸੀਂ ਆਪ ਆਪਣੀ ਚੈੱਕ ਕਰਕੇ ਆਪਣਾ ਵੇਖ ਚਾਖ ਕੇ ਖੜਨਾ। ਲੈ ਜਾਓ ਜੀ।
ਇਹ ਵੀ ਬਿਲਕੁਲ ਠੰਡੀ ਸੀਲ ਜੀ, ਇਹ ਨਹੀਂ ਕਿ ਫਰਕ ਮਰਿਆ।
ਠੀਕ ਹੈ ਜੀ। ਤੇ ਇਹਦਾ ਕੀ ਰੱਖ ਦਈਏ ਮੁੱਲ?
ਇਹਦਾ ਮੁੱਲ ਵੀਰ ਜੀ 32,000 ਦੀ ਦੇ ਦਈਏ।
ਅੱਛਾ, ਕਿੰਨੇ ਦੀ ਕਰ ਦਈਏ ਫਿਰ?
ਹਾਂਜੀ,
ਪੂਰੀ ਜੈਸ ਨੂੰ 30 ਦੀ ਕਰ ਦਈਏ ਫਿਰ?
ਯੈਸ ਨੋ ਤੁਸੀਂ ਕਰ ਦਿਓ ਫਿਰ, ਹੋਰ ਹਜ਼ਾਰ ਛੱਡ ਦਾਂਗੇ, 29,000 ਚ ਮਾਨਤਾਨ ਕਰ ਦਾਂਗੇ।
ਅੱਛਾ, 29,000 ਦੀ। ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਮੈਂ ਇਹ ਹੈ ਨਾ ਕਿ ਸੂਈਆਂ ਸਵਾਈਆਂ, ਕੋਈ ਵੀਰ ਭਰਾ ਆਉਣਾ ਆਪਣੀ ਤਸੱਲੀ ਕਰਕੇ ਕਰੇ, ਭਾਵੇਂ ਦੋ ਟਾਈਮ ਚੋਲੇ, ਇੱਥੇ 2 ਦਿਨ ਵੀ ਚੋਲੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਹਾਂਜੀ,
ਪਿਛਲੀ ਵਾਰ ਨਾ ਵੀਰ ਜੀ ਇਦਾਂ ਹੋਇਆ, ਇੱਕ ਵੀਰ ਨੇ 500 ਰੁਪਈਆ ਸਾਈ ਪਾ ਕੇ ਨਾ ਗਾਂ 2 ਦਿਨ ਡਕਾ ਛੱਡੀ, ਮੁੜ ਕੇ ਤੀਜੇ ਦਿਨ ਕਹਿ ਤਾ ਵੀ ਪੈਸੇ ਨਹੀਂ ਬਣੇ।
ਠੀਕ ਹੈ। ਤਾਂ ਹਾਂਜੀ। ਅੱਛਾ
ਕੋਈ ਵੀਰ ਭਰਾ ਇਦਾਂ ਨਾ ਕਰੇ, ਨਹੀਂ ਵੀ ਪੈਸੇ ਬਣਦੇ ਪੱਕੀ ਸਾਈ ਪਾ ਦਿਓ, ਸਾਨੂੰ 2 ਦੇ ਵੀ 3 ਦਿਨ ਬੰਨ ਲਾਂਗੇ ਇੱਥੇ, ਸਾਂਭ ਦਾਂਗੇ, 2 ਦੇ ਵੀ 3 ਦਿਨ ਭਾਵੇਂ ਸਾਂਭ ਦਈਏ।
ਅੱਛਾ ਅੱਛਾ ਅੱਛਾ
ਵੀਰ ਭਰਾ ਕੋਈ ਸਾਈ ਪੱਕੀ ਪਾ ਕੇ ਇੱਕ ਵਾਰੀ ਪਾਸ ਕਰਕੇ ਫਿਰ ਪੈਸੇ ਬਣਾ ਕੇ ਬੇਸ਼ੱਕ ਲੈ।
ਅੱਛਾ, ਠੀਕ ਆ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਤਸੱਲੀ ਨਾਲ ਖੜੇ ਜੀ।